ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਢਿੱਲੋਂ ਡੈਰੀ ਫਾਰਮ ਤੇ ਪਹੁੰਚੇ ਆ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਪੰਜ ਨਗ ਆ, ਜਿਨ੍ਹਾਂ 'ਚ ਦੋ ਸੂਏ ਸਵਾਏ ਨਗ ਆ, ਤਿੰਨ ਗੱਭਣ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਇੱਕ ਨੰਬਰ ਤੋਂ ਆ ਜਾਓ ਜੀ, ਪਹਿਲਾਂ ਡਿਟੇਲ ਲੈ ਕੇ ਦਿੰਦੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਮ ਬਾਈ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਵਾ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ, ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ, ਇੱਕ ਹੀ ਤੀਜੇ ਵਾਲੀ ਉਹ ਆਪਾਂ ਦਿਖਾਉਣੀ ਨੀ ਗੀ, ਬਾਕੀ ਦੂਜੇ ਤੇ ਪਹਿਲੇ ਵਾਲੀਆਂ ਹੀ ਆ।
ਠੀਕ ਆ ਜੀ, ਸੂਆ ਦੂਜਾ, ਸਮਾਂ ਕਿੰਨਾ ਲੈਂਦੀ ਹੈ ਜੀ?
ਹਾਂ, ਸਮਾਂ ਦਿਨ ਪੰਜ ਤੋਂ ਚਾਰ ਲੈ ਦਿਨ ਲੈ ਜੂਗੀ, ਬਾਕੀ ਕਈ ਵਾਰੀ ਪਸ਼ੂ ਦਾ ਪਤਾ ਨਹੀਂ ਹੁੰਦਾ।
ਕਿੰਨਾ ਕੁ? ਠੀਕ
ਚੌਦਾਂ ਪੰਦਰਾਂ ਕਿਲੋ ਪਲੂਣ ਦਾ ਦੁੱਧ ਦੱਸਿਆ ਬਾਈ ਦਿੱਤਾ ਉਹਨਾਂ ਨੇ।
ਠੀਕ ਹੈ ਜੀ, ਜਾਊ ਪਲੱਸ ਜੀ।
ਹਾਂ ਹਾਂ, ਮੰਨ ਕੇ ਚੌਦਾਂ ਪੰਦਰਾਂ ਮੰਨ ਕੇ ਲੈ ਲੈ, ਹੈਰ ਸ਼ਹਿਰ ਚ ਪੈ ਜਾਂਦੀ ਆ ਕ੍ਰੋਸ ਇਹ।
ਥਣਾ ਦੀ ਡਨ ਆ ਜੀ।
ਹਾਂ, ਥਣਾ ਨੂੰ ਬਾਈ ਕੋਈ ਹੱਥ ਨਾਲ ਚੁਆਈ ਚੂਈ ਬਹੁਤ ਚੰਗੀ ਆ, ਸੀਲ ਠੰਡੀਆਂ, ਰੌਲਾ ਮੇਨ ਉਹ ਇਹ ਤਾਂ ਇਹਨਾਂ ਦਾ ਬਾਈ ਕੋਈ ਹੈ ਹੀ ਨੀ ਗਾ, ਮੂੰਹ ਵੀ ਹੈ ਨੀ ਇਹਨਾਂ ਦੇ।
ਠੀਕ ਹੈ ਜੀ, ਚੈੱਕ ਕਰਾ ਦਿਓ। ਆ ਵੈਸੇ ਹੀ ਆ ਮਾੜੀਆਂ ਜਿਹੀਆਂ ਦੋ ਵੀ ਹੈ ਨਹੀਂ ਜੀ, ਮੂੰਹ ਵੀ ਬਾਕੀ ਹੈ ਵੀ ਮਾੜੇ ਆ ਜੀ।
ਉਹ ਠੰਡੀਆਂ ਬਾਈ ਮਈਆਂ ਵਰਗੀਆਂ, ਲੈ ਕੋਈ ਜਿੱਥੇ ਮਰਜੀ ਬੈਠੀ ਆ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ, ਬਾਹਰ ਲਿਆਈ ਖੁੱਲੇ 'ਚ ਥੋੜਾ ਜਿਹਾ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਹੈ ਜੀ। ਸਮਾਂ ਹਫਤਾ ਮੰਨ ਕੇ ਆ ਜਾਓ ਜੀ, ਇੱਕ ਦੋ ਦਿਨ ਗਾਂਹ ਪਿਛਾਂਹ ਵੀ ਹੋ ਸਕਦਾ।
ਦਿਨ ਪੰਜ ਕੁ ਕਿਹਾ ਉਹਨਾਂ ਨੇ ਆਪਾਂ ਨੂੰ, ਮੰਨ ਕੇ ਚੱਲ ਵੱਧ ਘੱਟ ਵੀ ਲੈ ਸਕਦੀ ਆ, ਪੰਜ ਕਹਿੰਦੇ।
ਸਹੀ ਗੱਲ ਹੈ ਜੀ, ਪਹਿਲਾਂ ਵੀ ਸੂ ਸਕਦੀ ਆ ਜਾਂ ਦੋ ਦਿਨ ਵੱਧ ਵੀ ਲਿਜਾ ਸਕਦੀ।
ਹਾਂ, ਟੋਪਰਾ ਉਪਰਾ ਕਰਕੇ ਆਪਣੇ ਕੋਲ ਤਾਂ ਲਿਆਂਦੀਆਂ ਹੋਈਆਂ, ਆਪਾਂ ਕਿਹੜਾ ਆਪ ਟੀਕੇ ਭਰਾਏ ਜੇ ਆਪਾਂ ਕਹਿ ਲਈਏ ਕਿ ਨਹੀਂ।
ਸਹੀ ਗੱਲ ਹੈ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚੁਬਾਈ ਵਾਲਾ ਥਣ ਆ, ਵਜਨ ਵਜੂਦ ਬਾਈ ਪੂਰਾ ਚੰਗਾ, ਕੋਈ ਆਏ ਨੇ ਲਿੱਸੀ ਨਹੀਂ ਫਿੱਕੀ ਨਹੀਂ, ਸੋਹਣਾ ਕੱਟ ਵਾਲਾ ਹਵਾਨਾ, ਚਾਰ ਹੀ ਥਣ ਆ, ਫੋਟ ਨਹੀਂ ਛਾਂਟ ਨਹੀਂ ਕੋਈ।
ਹਾਂ, ਉਹ ਵੀ ਸਾਫ ਆ ਬਾਈ ਕੋਈ। ਹਾਂ, ਥਣ ਬਹੁਤ ਚੰਗਾ ਲੱਗਿਆ ਵਾ ਬਾਈ ਵੈੜ ਨੂੰ, ਸਾਰੀਆਂ ਵੈੜਾਂ ਨੂੰ ਥਣ ਚੰਗੇ।
ਚੈੱਕ ਕਰ ਲਓ, ਥਣ ਪੂਰਾ ਮੱਝਾਂ ਵਰਗਾ ਥਣ ਲੱਗਿਆ ਵਾ, ਦੇਖ ਸਕਦੇ ਹੋ ਤੁਸੀਂ ਪੂਰਾ।
ਲੈ ਲੈ ਠੰਡੀ ਆ, ਕੋਈ ਐ ਨਹੀਂ
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਉਹ ਕੋਈ ਚੱਕਰ ਨਹੀਂ, ਜਿਵੇਂ ਮਰਜੀ ਬੈਠੀ ਜਾ, ਲੈ ਠੰਡੀ ਆ।
ਸਹੀ ਗੱਲ ਹੈ। ਦੁੱਧ ਬਾਈ ਦੱਸਦਾ ਪੰਦਰਾਂ ਸੋਲਾਂ ਕਿਲੋ ਪਾ ਜੂਗੀ, ਹੱਕ ਵੀ ਹੈ ਵੀਰੇ ਪਾਉਣ ਦਾ, ਕੋਈ ਬਾਹਲਾ ਨੀ ਗਾ ਜੀ ਜਿਹੜੇ ਹਿਸਾਬ ਨਾਲ ਵਜਨ ਵਜੂਦ ਆ। ਬਾਕੀ ਸੇਵਾ ਦੇ ਸਿਰ ਤੇ ਆ, ਮੌਸਮ ਚੰਗਾ ਆ ਜਾਣਾ ਜੀ, ਦੁੱਧ ਤੁਸੀਂ ਜਿੰਨਾ ਮਰਜ਼ੀ ਚੋ ਲਿਓ ਜੀ।
ਬਾਕੀ ਸਾਫ ਆ, ਪੱਧਰ ਆ ਬਾਈ, ਮੰਨ ਕੇ ਚੱਲ ਥਣ ਥੁਣ ਚੰਗੇ ਆ ਵੈੜ ਦੇ, ਕੋਈ ਥਣ ਨੀ ਬਰੀਕ ਚੁੰਡੀਆਂ ਹੀ ਵਾਲੇ ਆ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਦੁੱਧ ਵੀ ਬਾਈ ਇਹਦਾ ਮੱਝਾਂ ਵਰਗਾ ਹੋ ਜਾਵਾਂ, ਥੋੜਾ ਜਿਹਾ ਕ੍ਰੋਸ ਅੰਗ ਆ ਜਾਂਦਾ ਨਾ, ਆਇਰ ਸ਼ਹਿਰ ਨਾਲ ਬਾਈ ਕਾ ਦੱਸਦਾ ਕਿ ਕ੍ਰੋਸ ਆ ਜਾਂਦਾ, ਦੁੱਧ ਮੱਝਾਂ ਵਰਗਾ ਹੀ ਹੋਣਾ।
ਹਾਂ ਹਾਂ ਹਾਂ,
ਡਿਮਾਂਡ ਵੀਰੇ ਦੀ ਜਮਾ ਲੈਣ ਦੇਣ ਜੀ ਵਾਲੀ।
ਇਹ ਪਚਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਬਾਈ ਯਾਰ।
ਠੀਕ ਹੈ ਜੀ,
ਬਈ ਇੱਕ ਬੇਨਤੀ ਆ, ਰੌਲਾ ਯਾਰ ਸੌਦੇਬਾਜ਼ੀ ਵਾਲਾ ਕੰਮ ਨਾ ਕਰੇ ਆਪਾਂ ਨਾ, ਸੌਦੇਬਾਜ਼ੀ ਕਰਨ ਲੱਗ ਜਾਂਦੇ ਫਿਰ ਮੁੱਲ ਭਲਾ ਪੈਂਹਠ ਕਰਾ ਲਓ, ਆਪਾਂ ਨੂੰ ਐ ਨੀ ਗਾ ਰੌਲਾ। ਆਪਾਂ ਨੇੜੇ ਜਿਹੜੇ ਦੱਸ ਦਿੰਦੇ ਵੀ ਮਾੜਾ ਮੋਟਾ ਮਾਨਤਾਨ ਹੋ ਜਾਣਾ, ਉਹਨੇ ਬਾਹਲਾ ਅਗਲਾ ਕਹਿੰਦੇ ਪਚਵੰਜਾ ਮੰਗਿਆ, ਮੁੱਲ ਨਹੀਂ ਕਰਦੇ, ਆਪਾਂ ਲੈਣ ਦੇਣ ਯਾਰ ਮਾਨ ਜਿਹਾ ਹੀ ਕੰਮ ਕਰਦੇ ਹੁੰਦੇ ਆ, ਬਾਹਲਾ ਨਹੀਂ ਕਰਦੇ ਗੇ।
ਠੀਕ ਹੈ ਜੀ, ਚਲੋ ਖੁਸ਼ੀ ਨਾਲ ਇਹਦੇ ਚ ਮਾਨਤਾਨ ਹੋ ਜਾਊਗਾ।
ਹਾਂ ਹਾਂ, ਕੋਈ ਚੱਕਰ ਨਹੀਂ ਬਾਈ।
ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਵਾ ਬਾਈ।
ਕੱਦ ਕਾਠ ਤੁਸੀਂ ਆਪ ਅੰਦਾਜ਼ਾ ਲਾ ਲਿਓ, ਸਾਰਿਆਂ ਦੇ ਚੰਗੇ ਆ।
ਹਾਂ, ਵੱਡੀ ਆ ਯਾਰ, ਠੰਡੀ ਆ ਲੈ।
ਸੂਆ ਦੂਜਾ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਇਹ ਛੇ ਲੈ ਜੂ ਹਫਤਾ ਬੈੜ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਇਹ ਸੋਲਾਂ ਕਿਲੋ ਪਲੂਣ ਦਾ ਦੱਸਿਆ ਉਹਨਾਂ ਨੇ ਦਿੱਤਾ ਵਾ।
ਠੀਕ ਹੈ ਜੀ, ਤੋਰ ਕੇ ਦਿਖਾ ਦੇ ਬਾਈ
ਧੱਕ ਕੇ ਪਾਸੇ ਕਰਨ ਵਾਲਾ ਕੰਮ ਆ, ਉਹਨੂੰ ਵੀ ਢਾਂਡੀਆਂ ਵੀ ਛਾਲਾਂ ਮਾਰਦੀਆਂ ਫਿਰਦੀਆਂ, ਉਹ ਚੀਜ਼ ਨਹੀਂ
ਥੋੜਾ ਜਿਹਾ। ਸਹੀ ਗੱਲ ਹੈ। ਠੀਕ ਹੈ ਜੀ। ਸੂਆ ਦੂਜਾ, ਸਮਾਂ ਲੈ ਜਾਓ ਛੇ ਸੱਤ ਦਿਨ ਹਜੇ ਜੀ, ਵੱਧ ਵੀ ਲਿਜਾ ਸਕਦੀ ਆ। ਅੰਗ ਇਹ ਵੀ ਕ੍ਰੋਸ ਆ ਜਾਂਦਾ। ਥਣ ਇਹਦਾ ਵੀ ਬਈ ਜਮਾ ਟੌਪ ਦਾ ਲੱਗਿਆ ਵਾ।
ਬਾਈ। ਥਾਂ ਤਾਂ ਜੇ ਕੱਚੀ ਕਰਕੇ ਥਾਂ ਤਾਂ ਤਿੱਖਾ, ਪੈਨਸਲ ਵਰਗਾ ਥਾਂ ਤਿੱਖਾ ਮੂਹਰਿਓ
ਸਹੀ ਗੱਲ ਹੈ ਜੀ। ਕੱਲੀ ਕੱਚੀ ਕੱਚੀ ਆ, ਪਰ ਵੀਰੇ ਫਾਇਦਾ ਹੋ ਜਾਣਾ, ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ, ਜਿੱਦਾਂ ਤਿਆਰ ਹੋਈ ਉਹਦੇ ਦੀ ਡਿਮਾਂਡ ਹੋਰ ਹੋਰ ਰੋਕ ਲਈ ਵੀਰੇ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ ਹੱਥੀ।
ਬਾਈ। ਬੱਚੀ ਆਂਗਾ, ਕੋਈ ਐ ਨਹੀਂ।
ਲਓ ਜੀ, ਚੈੱਕ ਕਰੋ, ਮਿਲਕ ਵੈਨ ਪੂਰੀ ਸਟਰੋਂਗ ਹੁੰਦੀ। ਕਿੰਨਾ ਬਾਜੂ ਦੁੱਧ ਬਾਈ?
ਦੁੱਧ ਬਾਈ ਸਤਾਰਾਂ ਅਠਾਰਾਂ ਕਿਲੋ ਦਾ ਹੱਕ ਵੀ ਬਣਦਾ ਦੇਣ ਦਾ, ਮੰਨ ਕੇ ਚੱਲ ਕੱਚੀ ਆ ਜਿਵੇਂ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਪਾ ਦੇਵੇ ਵੱਧ ਪਾ ਦੇਵੇ, ਵਜਨ ਵਾਲੀ ਆ, ਸਾਫ ਸੁਥਰੀ ਆ ਬੈੜ।
ਸਹੀ ਗੱਲ, ਸਾਫ ਸੁਥਰੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਚੰਗੀ ਸੇਵਾ ਵਾਲੇ ਘਰੋਂ ਹੀ ਆਏ ਹੋਏ ਆ ਜੀ ਪਸ਼ੂ। ਬਾਕੀ ਸੋਹਣਾ ਕੱਟ ਵਾਲਾ ਹਵਾਨਾ, ਕੱਲਾ ਕੱਲਾ ਥਣ ਨਿਖੜਮਾ, ਰੰਗ ਪ੍ਰਿੰਟ ਦੀ ਚੰਗੀ ਆ ਜੀ। ਇਹਦੀ ਬਈ ਲੈਣ ਦੇਣ ਜੀ ਵਾਲੀ ਡਿਮਾਂਡ ਜੀ?
ਇਹ ਵੀ ਬਾਈ ਪਚਵੰਜਾ ਚੋਂ ਮਾਨਤਾਨ ਕਰ ਦਿਆਂਗੇ, ਜੇ ਜੋੜਾ ਇਹ ਕੋਈ ਚੱਕਰ ਨਹੀਂ ਬਾਈ, ਖੁੱਲਾ ਕਰ ਦਿਆਂਗੇ ਮਾਨਤਾਨ।
ਜੋੜਾ ਲੈ ਜੇ ਬਾਈ ਕੋਈ? ਠੀਕ ਹੈ ਜੀ। ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਪੂਰਾ ਜ਼ਿਆਦਾ ਹੋ ਜਾਊਗਾ ਜੀ, ਜੇ ਸਿੰਗਲ ਸਿੰਗਲ ਲਊ ਤਾਂ ਪਚਵੰਜਾ।
ਇੱਕ ਦਸ ਬਣਦਾ, ਜੇ ਬਾਈ ਜੋੜਾ ਲਊਗਾ ਇੱਕ ਪੰਜ ਦੀਆਂ ਦੇ ਦਿਆਂਗੇ ਮਾਨਤਾਨ, ਉਹ ਚੋਂ ਵੀ ਕਰ ਦਿਆਂਗੇ। ਹੋਰ ਦੱਸ।
ਲਓ ਜੀ, ਜੋੜੇ ਦਾ ਬਣਦਾ ਇੱਕ ਲੱਖ ਦਸ ਹਜ਼ਾਰ ਰੁਪਈਆ, ਇੱਕ ਪੰਜ ਚੋਂ ਮਾਨਤਾਨ ਹੋ ਜੂ ਜੇ ਇਕੱਠੀਆਂ ਲੈਂਦਾ ਉਹ, ਕੱਲੀ ਵਾਲਾ ਨਾ ਕੋਈ ਵੀਰ ਕਵੇ।
ਕੱਲੀ ਕੱਲੀ ਵਾਲਾ ਬਾਈ ਉਹ ਫਿਰ ਉਹ ਚੋਂ ਉਹ ਜਿਹਾ ਹੋਊਗਾ।
ਠੀਕ ਹੈ, ਉਹ ਜਾਓ ਹੋਊਗਾ।
ਇਹ ਪਲੂਣ ਆ ਬਾਈ, ਵੱਛੀ ਆਪਣੇ ਪਿੰਡੋਂ ਹੀ ਲਈ ਆ ਵੈੜ।
ਠੀਕ ਆ ਬਾਈ, ਸਮਾਂ ਕਿੰਨਾ ਲੈਂਦੀ ਹੈ ਜੀ ਇਹ?
ਪਹਿਲਾਂ ਸਮਾਂ ਇਹਦੇ ਹੋਣੇ ਆ ਪੰਜ ਤਰੀਕ ਨੂੰ ਦਿਨ ਪੂਰੇ, ਜਿਹੜਾ ਆਪਾਂ ਨੂੰ ਦੱਸਿਆ ਵਾ, ਜਾਣੀ ਕਿ ਉਹਨਾਂ ਨੇ ਪਿੰਡੋਂ ਹੀ ਲਈ ਆ।
ਠੀਕ ਆ ਜੀ। ਠੀਕ ਆ ਬਾਈ।
ਐਡਰੈਸ ਦੱਸ ਦਿਆਂਗੇ, ਮਾਲਕਾਂ ਨਾਲ ਜਾ ਕੇ ਗੱਲ ਵੀ ਕਰਾ ਦਿਆਂਗੇ। ਪਹਿਲਾ ਸੂਆ ਸੂੰਦੀ ਆ ਵੈੜ, ਠੰਡੀ ਸੀਲ ਪੂਰੀ ਆ, ਲੈ ਜਿਵੇਂ ਮਰਜ਼ੀ ਬੈਠੀ ਜਾ ਕੋਈ ਗੱਲ।
ਠੀਕ ਆ ਜੀ। ਹਵਾਨੇ ਦੀ ਫਿਟਨੈਸ ਬਹੁਤ ਚੰਗੀ ਹੈ ਜੀ, ਪੂਰਾ ਪੱਕੇ ਲੇਵੇ ਦੀ ਹੈ ਜੀ, ਕੱਚੀ ਆ।
ਹਾਂ, ਪੱਕੇ ਲੈ ਵਧੀਆ, ਕੋਈ ਆਏ ਨਹੀਂ ਹਜੇ ਬਾਈ, ਕੱਚੀ ਆ, ਲੈ ਬਣ ਕੇ ਸੂਗੀ ਵੈੜ।
ਸਹੀ ਗੱਲ ਹੈ ਜੀ।
ਦੁੱਧ ਨੂੰ ਬੱਛੀ ਜਿਵੇਂ ਨਸਲ ਰੰਗਬਾਜ਼ ਵਾਲੀ ਸਤਾਰਾਂ ਅਠਾਰਾਂ ਕਿਲੋ ਪਲੂਣ ਨੂੰ ਦੇਣਾ ਚਾਹੀਦਾ ਦੁੱਧ।
ਸਹੀ ਗੱਲ, ਤੋਰ ਕੇ ਦਿਖਾ ਦੀ ਬਾਈ ਇਹਨੂੰ ਵੀ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਜੀ, ਸਮਾਂ ਹਜੇ ਲੈ ਜੂਗੀ ਜੀ ਚਾਰ ਪੰਜ ਦਿਨ, ਇੱਕ ਦੋ ਦਿਨ ਗਾਂਹ ਪਿਛਾਂਹ ਹੋ ਸਕਦੇ, ਪਰ ਤਿਆਰੀ ਬਹੁਤ ਚੰਗੀ ਕੀਤੀ ਆ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਬਰੀਡ ਵਾਈ ਚੰਗੀ ਆ, ਚੈੱਕ ਕਰ ਸਕਦੇ ਹੋ। ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ ਆ ਜੀ, ਹਵਾਨਾ ਸੋਹਣਾ ਜੀ, ਨੇੜੇ ਤੋਂ ਦਿਖਾ ਦਿੰਨੇ ਆ ਜੀ। ਫਿਟਨੈਸ ਵਾਲਾ ਪੱਕੇ ਲੇਵੇ ਦੀ ਹੈ ਜੀ, ਕੋਈ ਆਏ ਨਹੀਂ ਵੀਰੇ ਟੁੱਟ ਮਾ ਲੇਵਾ।
ਬਾਕੀ ਥਣ ਬਹੁਤ ਚੰਗੇ ਆ ਵੀਰੇ ਵੈੜ ਦੇ,
ਫਾਇਦਾ ਫਾਇਦਾ ਵੀ ਬਾਈ ਇਸੇ ਲੇਵੇ ਦਾ ਹੀ ਹੁੰਦਾ, ਕਿਉਂਕਿ ਇਹਨੂੰ ਬਿਮਾਰੀ ਰਹਿਤ ਹਵਾਨਾ ਹੀ ਆਪਾਂ ਕਹਿ ਸਕਦੇ ਹਾਂ ਜੀ ਪੰਜਾਬੀ 'ਚ। ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ, ਸੋਹਣਾ ਗੁਲਾਬੀ ਥਣ ਆ, ਫੋਟ ਸ਼ੰਖ ਕੋਈ ਨਹੀਂ।
ਠੰਡੀ ਆ ਬਾਈ, ਲੈ
ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ, ਹੱਕ ਵੀ ਆ ਵੀਰੇ ਪਾਉਣ ਦਾ, ਵਜਨ ਵਾਲੀ ਆ, ਪਿੰਡੋਂ ਹੀ ਲਈ ਆ ਬਾਈ ਕਹਿੰਦਾ, ਲੋਕਲ ਹੀ ਆਪਾਂ।
ਬੱਛੀ ਆ ਬਾਈ।
ਤੇ ਇਹਦੀ ਡਿਮਾਂਡ ਬਾਈ?
ਇਹਦਾ ਵੀਰੇ ਮੁੱਲ ਕਰਾਉਣ ਦਾ ਭਲਾ ਬਹੱਤਰ ਹਜ਼ਾਰ ਕਰਾ ਲਾ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ
ਠੀਕ ਆ ਜੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਜੀ, ਪੈਂਹਠ ਹਜ਼ਾਰ ਰੁਪਏ ਚ ਮਾਨਤਾਨ ਹੋ ਜਾਊਗਾ। ਜੇ ਕਿਸੇ ਨੇ ਚਾਰ ਸੂਏ ਰੱਖਣੀ ਹੋਵੇ ਉਹਨਾਂ ਵਾਸਤੇ ਫਾਇਦਾ ਹੀ ਆ।
ਬਾਈ। ਬੱਛੀ ਆਂਗਾ ਮੰਨ ਕੇ ਚੱਲ ਵਹਿੜਾ ਤਿੰਨ ਦਿਖਾ ਦਿੱਤੀਆਂ ਜਿਹੜੀਆਂ ਪਿੱਛੇ, ਤੀਜੀ ਆ ਵਹਿੜ ਆਂਗੀ ਆ, ਪੰਜ ਪੰਜ ਸੱਤ ਸੱਤ ਸੂਏ ਚੋਣ ਵਾਲੀਆਂ, ਕੋਈ ਐ ਨਹੀਂ ਆ ਵੀ ਬੁੱਢੀਆਂ ਹੋਣ ਵਾਲੀਆਂ ਵਹਿੜਾਂ, ਬੱਛੀ ਆਂਗਾ।
ਹਾਂਜੀ ਬਾਈ, ਆਉਂਦੇ ਸੂਏ ਨੂੰ ਕੱਢਣੀਆਂ ਪੈਣਗੀਆਂ, ਇਹ ਗੱਲ ਨੀ ਗਾ।
ਹਾਂ
ਅੱਗੇ ਬਈ ਸੂਏ ਨਗ ਦਿਖਾ ਦਿੰਨੇ ਆ।
ਇੱਕ ਮਿੰਟ।
ਨੰਬਰ ਆ ਗਿਆ ਚਾਰ, ਸੂਆ ਵੀਰੇ ਕਿੰਨਵਾਂ ਜੀ?
ਸੂਆ ਬਾਈ ਦੂਜਾ, ਅੱਜ ਤੜਕੇ ਸੂਈ ਆ, ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ।
ਠੀਕ ਆ ਜੀ। ਬੱਚਾ ਕੀ ਦਿੱਤਾ ਜੀ?
ਬੱਚਾ ਬੱਚਾ ਬਾਈ।
ਠੀਕ ਆ ਬਾਈ, ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਵੀਰੇ ਅੱਜ ਇਹਦਾ ਐਵੇਂ ਤੈਨੂੰ ਆਪਾਂ ਕਹਿ ਦਈਏ ਵੀ ਹੁਣ ਆਪਾਂ ਚਾਰ ਕਿਲੋ ਚੋਇਆ ਵਾ ਸੁਬਾਹ, ਦੁੱਧ ਸੋਲਾਂ ਸਤਾਰਾਂ ਕਿਲੋ ਪਲੂਣ ਦਾ ਚੋਇਆ ਵਾ ਉਹ ਕਹਿੰਦੇ ਸੀਗੇ।
ਠੀਕ ਆ ਜੀ। ਠੀਕ ਆ ਜੀ।
ਹੂੰ ਬੈੜ ਤਾਂ ਰਾਤ ਆਈ ਆ ਨਾ ਹੁਣ ਸਾਰ ਉਪਰਾ ਕਰ ਲੱਗੇ, ਉਪਰਾ ਕਰਕੇ ਤੈਨੂੰ ਪਤਾ ਉਹ ਪਸ਼ੂ ਬੱਚਾ ਧਰ ਦਿੰਦਾ।
ਸੂ ਪੈਂਦੀ ਹੈ ਜੀ, ਸਫਰ ਸੁਫਰ ਤੋਂ ਆਈ ਹੁੰਦੀ ਹੈ ਜੀ।
ਹਾਂ
ਬਾਕੀ ਬੱਚਾ ਮਗਰ ਬੱਚਾ, ਸੂਆ ਦੂਜਾ, ਤਿਆਰੀ ਬਹੁਤ ਚੰਗੀ ਕੀਤੀ ਹੋਈ ਆ ਬਾਈ।
ਹੂੰ ਥਣ ਥੁਣ ਬਹੁਤ ਚੰਗਾ ਬਾਈ, ਇਹ ਤਾਂ ਜੇਰ ਪੈਣ ਤੋਂ ਪਹਿਲਾਂ ਹੀ ਚੋਈ ਸੀਗੀ ਬੈੜ, ਬੈੜ ਤੋਂ ਬੈਠਿਆ ਨਹੀਂ ਜਾਂਦਾ ਗਾ।
ਠੀਕ ਆ ਜੀ। ਬਾਕੀ ਹਵਾਨਾ ਸੋਹਣਾ, ਕੱਟ ਵਾਲਾ, ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਮਾ, ਪੂਰਾ ਮੋਟਾ ਥਣ ਲੱਗਿਆ ਮੱਝਾਂ ਵਰਗਾ, ਤੇ ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ।
ਹੂੰ ਥਣ ਵੀ ਬਹੁਤ ਚੰਗਾ ਬਾਈ, ਦੋਨੇ ਪਾਸੇ ਇੱਕੋ ਜਿਹੇ ਆ ਬਾਈ।
ਚਾਰ ਹੀ ਥਣ, ਫੁੱਟ ਛਾਂਕ ਇਹਦੇ ਵੀ ਨਹੀਂ ਕੋਈ। ਇਹ ਵੀ ਜਰਸੀ 'ਚ ਪੈ ਜਾਂਦੀ ਆ ਨਾ ਬਾਈ, ਜਰਸੀ 'ਚ ਪੈ ਜਾਂਦੀ ਆ।
ਹਾਂ ਜਰਸੀ ਚ ਆ ਬਾਈ।
ਕੱਦ ਕਾਠ ਵਜਨ ਚੰਗਾ ਜੀ, ਤਾਜੀ ਸੂਈ ਆ, ਬੱਚਾ ਮਗਰ ਬੱਚਾ, ਜੇਰ ਦੀ ਤੁਹਾਨੂੰ ਵੀਡੀਓ ਮਿਲ ਜੂਗੀ। ਠੰਡੀ ਸੀਲ ਕਰਮ ਵਾਲੀ ਪੂਰੀ ਆ।
ਲੈ
ਇਧਰਲੇ ਪਾਸੋਂ ਵੀ ਮਿਲਕ ਵੇਨ ਤੁਸੀਂ ਚੈੱਕ ਕਰ ਲਓ ਜੀ।
ਆ ਇਹਦਾ ਐਂ ਬਹਿ ਜਾ ਬਾਈ, ਕੋਈ ਵਾਸਤਾ ਨਹੀਂ। ਲੈ ਬੱਚਾ ਵੀ ਅੰਦਰ ਖੜਾ ਵਾ, ਅਗਲਾ ਕਹਿ ਦਿੰਦਾ ਵੀ ਐਂ ਤੇ ਜਾਉਣ।
ਠੀਕ ਹੈ ਜੀ,
ਲੈ
ਸਹੀ ਗੱਲ ਹੈ ਜੀ। ਬਾਈ ਨੇ ਇੱਥੇ ਪਾਣੀ ਦੇ ਲਾ ਕੇ ਭਲਾ ਚੋਲੋ ਜੀ ਜਿਵੇਂ ਮਰਜੀ।
ਲੈ ਲੈ
ਬਸ ਵੀਰੇ, ਓਕੇ ਜੀ, ਡਨ ਆ। ਤੇ ਇਹਦੀ ਡਿਮਾਂਡ ਬਾਈ ਲੈਣ ਦੇਣ ਜੀ ਵਾਲੀ,
ਇਹਦਾ ਵੀਰੇ ਪੈਂਹਠ ਚੋਂ ਮਾਨਤਾ ਨਹੀਂ ਹੋਣਾ ਵਾ।
ਇਹਦਾ ਵੀ ਮਾਣ ਤਾਂ ਨਹੀਂ ਹੋਣਾ ਪੈਣ
ਹਾਂ ਦੁੱਧ ਬਾਈ ਮੰਨ ਕੇ ਚੱਲ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਲੈ ਲਵੇ, ਦੁੱਧ ਵੀਹ ਕਿਲੋ ਪਾਊਗੀ ਵੜ।
ਹੱਕ ਆ ਵੀਰੇ, ਕੋਈ ਬਾਹਲਾ ਨਹੀਂ, ਤਿਆਰੀ ਬੜੀ ਚੰਗੀ ਆ ਜੀ।
ਹੂੰ
ਸਤਾਰਾਂ ਅਠਾਰਾਂ ਕਿਲੋ ਮੰਨ ਕੇ ਲੈ ਲੈ ਦੁੱਧ, ਬਾਈ ਦੱਸਦਾ ਵੀਹ ਕਿਲੋ ਪਾਊ, ਪਰ ਫੈਟ ਵੀ।
ਤਾਂ ਹੁਣ ਵੀਰੇ ਪੈਂਹਠ ਚੋਂ ਮਾਨਤਾ ਨਹੀਂ ਆ, ਜੇ ਕਿਸੇ ਨੇ ਸੌਦੇਬਾਜ਼ੀ ਕਰਨਾ ਫਿਰ ਪਝੱਤਰ ਹਜ਼ਾਰ ਰੁਪਈਆ ਇਹਦਾ ਮੁੱਲ।
ਬਾਕੀ ਬਾਈ ਇਹਦਾ ਵੀਹ ਕਿਲੋ ਤੇ ਐਚ ਐਫ ਦੇ ਤੀਹ ਕਿਲੋ ਵਰਗਾ।
ਬਾਈ ਸਾਫ ਬਹੁਤ ਆ ਲੇਵਾ ਵੇਖ ਮਗਰੋਂ, ਹਜੇ ਤਾਂ ਇਹਨੇ ਦੁੱਧ ਤੇ ਆ ਕੇ ਬੈਠ ਨੂੰ ਤੂੰ ਬਾਹਲੀ ਡੰਗ ਤੇ ਪਾਉਣ ਲੱਗ ਜਾਣਾ ਵਾ।
ਸਹੀ ਗੱਲ, ਡੰਗ ਤੇ ਬੰਨ ਲੱਗ ਗਿਆ ਨਾ, ਕਿਉਂਕਿ ਬਾਈ ਹਜੇ ਤਾਂ ਚਵਾਈ ਇੱਕ ਹੋਈ ਆ ਜੀ।
ਹੂੰ ਹਾਂ ਤੜਕੇ ਚਾਰ ਕਿਲੋ ਕੱਢਿਆ ਇਹਦਾ ਬੋਲਾ, ਸੁਬਾਹ ਮੰਨ ਕੇ ਚੱਲੋ ਸਾਢੇ ਕੁ ਤਿੰਨ ਵਜੇ ਸੂਈ ਸੀ, ਛੇ ਕੁ ਵਜੇ ਜੇਰ ਪੈ ਗਈ ਸੀ ਇਹਦੀ।
ਠੀਕ ਆ ਬਾਈ,
ਹਾਂ ਜੇਰ ਦੀ ਆਪਣੇ ਕੋਲ ਵੀਡੀਓ ਜੇ ਕਿਸੇ ਨੂੰ ਚਾਹੀਦੀ ਆ ਆਪਾਂ ਭੇਜ ਦਿਆਂਗੇ। ਇਹ ਇਹਦੇ ਨਾਲ ਮੁਸ਼ਕ ਦੇ ਨਾਲ ਹੀ ਇਹ ਬਾਹਰ ਸੂਣ ਲੱਗ ਗਈ ਬੱਚੀ।
ਇਹਨਾਂ ਨੂੰ ਆਦਤ ਹੀ ਹੁੰਦੀ ਆ ਹਨਾ ਬਾਈ, ਇੱਕ ਦੂਜੇ ਨੂੰ ਦੇਖ ਕੇ ਸੂ ਪੈਂਦੀ ਆ।
ਹੂੰ ਇਹ ਪਹਿਲਾ ਇਹ ਪਹਿਲਾ ਸੂਆ ਬਾਈ।
ਪਹਿਲਾ ਸੂਆ, ਠੀਕ ਆ ਜੀ।
ਹਾਂ ਪਹਿਲਾ ਸੂਆ ਦੌਰ ਪਿੰਡ ਤੋਂ ਲਈ ਆ ਇਹ ਆਪਣੀ।
ਤਾਜੀ ਸੂਈ ਆ, ਜੇਰ ਬਾਕੀ ਆ ਜੇ ਪੈਣੀ ਬਾਈ?
ਹਾਂ ਹਾਂ ਜੇਰ ਪੈਣੀ ਆ ਬਾਈ, ਵੀਹ ਕੁ ਮਿੰਟ ਹੀ ਹੋਇਆ ਇਹਨੂੰ ਸੂਈ ਨੂੰ।
ਠੀਕ ਆ ਜੀ। ਬੱਚਾ ਕੀ ਆ ਜੀ ਮਗਰ?
ਹਾਂ ਉਹ ਬੱਚਾ ਇਹਦੇ ਮਗਰ ਵੀ ਬਾਈ।
ਬੱਚਾ ਜੀ ਮਗਰ, ਬੱਚਾ ਬੜਾ ਨਿੱਗਰ ਆ ਜੀ।
ਹਾਂ ਹਾਂ ਆਹ ਧਾਰਾ ਮਾਰ ਕੇ ਇਹਦੀ ਪਹਿਲਾਂ ਹੀ ਦਿਖਾ ਦਿੰਦੇ ਆ, ਕੋਈ ਐ ਨਹੀਂਗਾ।
ਠੀਕ ਆ ਜੀ, ਠੰਡੀ ਆ ਪੂਰੀ?
ਹਾਂ ਠੰਡੀ ਆ ਬਾਈ, ਆਪਾਂ ਕੱਢਿਆ ਦੋ ਕੁ ਕਿਲੋ ਬਾਹਲਾ, ਇਹਨੂੰ ਗਾਂ ਨੂੰ ਹੀ ਪਿਆਇਆ ਸੀਗਾ।
ਠੀਕ ਆ ਜੀ, ਠੀਕ ਆ ਬਾਈ।
ਹੂੰ
ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਤਾਜੀ ਸੂਈ ਹੈ ਬਿਲਕੁਲ। ਇਹਨੂੰ ਤਾਂ ਭਲਾ ਤੋਰਨ ਨੂੰ ਰਹਿਣ ਦੀ ਵੀਰੇ।
ਮਾਰ ਦਿੰਦੇ ਆ, ਕੋਈ ਚੱਕਰ ਨਹੀਂ ਬਾਈ, ਕੱਢਿਆ ਤੇ ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ ਕਿਹੜਾ।
ਠੀਕ ਆ, ਧਾਰਾ ਮਾਰ ਕੇ, ਹਾਂਜੀ ਧਾਰਾ ਮਾਰ ਕੇ ਥਣ ਚੈੱਕ ਕਰਾ ਦਿੰਨੇ ਆ ਜੀ।
ਲੈ
ਲਓ ਜੀ, ਆਹ ਇਹਦਾ ਬਾਈ ਖਟਾਈ ਮਾਰਦੀ ਹੈ, ਚੱਕੋ, ਤਾਜੀ ਸੂਈ ਬਿਲਕੁਲ ਜਮਾ, ਚਵਾਈ ਦੇ ਜਮਾ ਡਨ ਆ ਬਾਈ।
ਲੈ ਚੁਆਈ ਦੀ ਸਾਫ ਆ ਬਾਈ, ਆ ਤਾਂ ਹੀ ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ।
ਠੀਕ ਆ ਜੀ। ਲਓ ਜੀ, ਚਾਰਾਂ ਦੀ ਚੈੱਕ ਕਰ ਲਓ।
ਲੈ ਬਾਈ ਕੋਈ ਨਿਆਣਾ ਨਹੀਂ ਪਾਇਆ, ਪਹਿਲਾਂ ਨਾ ਵੈੜ ਆ ਨਾ ਬਿਨਾਂ ਨਿਆਣੇ ਤੋਂ ਬਾਈ ਕਿਹੜਾ ਕ੍ਰਾਸ।
ਬਾਕੀ ਨਿਆਣੇ ਦੀ ਵੀ ਲੋੜ, ਮੇਨ ਗੱਲ ਠੰਡੀ ਆ, ਵੱਡੀ ਆ, ਕੱਦ ਕਾਠ ਵਾਲੀ ਆ, ਕੋਈ ਆਏ ਨਹੀਂਗਾ ਬਾਈ, ਛੋਟੀ ਆ ਜਾਂ ਲਿੱਸੀ ਲਾਮੀ ਆ।
ਦੋ ਕੁ ਕਿਲੋ ਬੋਲਾ ਕੱਢਿਆ ਇਹਦਾ ਵੀਰੇ, ਚੋਕ ਨੇ ਇਹਨੂੰ ਪਿਆਤਾ ਸੀਗਾ, ਪਾਣੀ ਪਾ ਕੇ ਖੰਡ ਪਾਤੀ ਸੀ ਵਿੱਚ ਤੇ ਜੇਰ ਪੈ ਜੂਗਾ।
ਠੀਕ ਆ ਜੀ,
ਬੈਠੀ ਸੀਗੀ ਹੁਣੀ, ਆਪਾਂ ਵੀਡੀਓ ਦਾ ਕਰਕੇ ਠਾਤੀ ਆ।
ਠੀਕ ਆ ਜੀ,
ਜੇਰ ਦਾ ਲੜ ਤੁਰਿਆ ਵਾ, ਜੇਰ ਸੜ ਦੂਗੀ।
ਜੇਰ ਪਾ ਪੈ ਜੂਗੀ ਜੀ।
ਹੂੰ
ਤੋਰ ਕੇ ਦਿਖਾ ਦਿੰਨੇ, ਥੋੜਾ ਜਿਹਾ ਬੱਚੇ ਦਾ ਕਰੂਗੀ। ਲੈ ਚੱਲੀ ਵੀਰੇ। ਵਜਨ ਵਜੂਦ ਬੜਾ ਚੰਗਾ ਜੀ, ਥਣ ਪੂਰਾ ਟੌਪ ਦਾ ਲੱਗਿਆ ਵਾ, ਥਣਾਂ ਦੇ ਸਾਈਜ਼ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ, ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ।
ਵੱਡੀ ਬਹੁਤ ਆ ਬਾਈ।
ਮੋੜ ਲਿਆਈ ਵੀਰੇ।
ਲਈ ਵੀਰੇ ਲੋਕਲ ਘਰੋਂ, ਆਪਾਂ ਕਹਿ ਰਹੇ ਵੀ ਫਾਰਮ ਚੋਂ ਲਈ ਆ, ਫਾਰਮ ਚੋਂ ਨਹੀਂ, ਆਪਾਂ ਤਾਂ ਯਾਨੀ ਕਿ ਘਰੇਲੂ ਬੰਦਿਆਂ ਕੋਲੋਂ ਹੀ ਲਈ ਆ, ਫਾਰਮ ਦਾ ਕੰਮ ਨਹੀਂ ਸੀ, ਘਰ ਦੀ ਵਹਿੜ ਆ।
ਠੀਕ ਆ ਬਾਈ। ਇਹਦੀ ਡਿਮਾਂਡ ਬਾਈ?
ਇਹਦਾ ਵੀਰੇ ਮੁੱਲ ਬਹੱਤਰ ਆ, ਮਾਨਤਾਨ ਕਰ ਦਿਆਂਗੇ ਵਿੱਚੋਂ।
ਠੀਕ ਆ, ਬਹੱਤਰ
ਦੁੱਧ ਬਾਈ ਵੀਹ ਕਿਲੋ ਪਲੂਣ ਹੀ ਦੇਊਗੀ, ਐਡਾ ਜਿੱਦਾਂ ਵਜਨ ਵਹਿੜਾ ਵਹਿੜ ਦਾ ਬੁੱਤ ਆ, ਇਹਨੂੰ ਵੀਹ ਕਿਲੋ ਕਹਿੰਦਾ ਵੀ ਕੁਛ ਨਹੀਂ, ਕਿੱਡਾ ਥਣ ਚੰਗਾ ਵਾ ਵਹਿੜ ਦਾ ਹੈ।
ਸਹੀ ਗੱਲ ਆ। ਵੀਹ ਕਿਲੋ, ਸੌਰੀ ਬਹੱਤਰ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ, ਵਿੱਚੋਂ ਮਾਣ ਤਾਣ ਹੋ ਜਾਊਗਾ।
ਮਾਨਤਾਨ ਕਰ ਦੇ।
ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਧੰਨਵਾਦ।